Amritsar Kesari page ਦੇਖਣ ਵਾਲੇ ਸਾਰੇ ਦੋਸਤਾਂ ਦਾ ਸਵਾਗਤ ਆ। ਦੋਸਤੋ, ਇਸ ਵੇਲੇ ਅਸੀਂ ਪ੍ਰੀਤ ਵਿਹਾਰ ਇਲਾਕੇ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਕਿ ਦੇਰ ਰਾਤ ਕੁਝ ਨੌਜਵਾਨਾਂ ਦੇ ਵੱਲੋਂ ਆ ਕੇ ਇੱਥੇ ਗੁੰਡਾਗਰਦੀ ਕੀਤੀ ਗਈ ਹੈ, ਜਿਸ ਤੋਂ ਬਾਅਦ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਹੈ। ਤਾਂ ਉਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਕਾਰਵਾਈ ਵੀ ਕੀਤੀ ਗਈ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਉਸ ਜਗ੍ਹਾ ਦੇ ਉੱਪਰ ਪਹੁੰਚੇ ਹੋਏ ਹਾਂ ਜਿੱਥੇ ਕਿ ਦੇਰ ਰਾਤ ਇਹ ਘਟਨਾ ਹੋਈ ਹੈ। ਤਾਂ ਘਰ ਦੇ ਬਾਹਰ ਤੁਸੀਂ ਵੇਖ ਸਕਦੇ ਹੋ ਕਿ ਪੂਰੇ ਉਹਨਾਂ ਦੇ ਵੱਲੋਂ ਜਿਹੜੇ ਨੇ ਸ਼ੀਸ਼ੇ ਲੱਗੇ ਹੋਏ ਸੀ, ਤਾਂ ਉਹਨਾਂ ਦੇ ਉੱਪਰ ਕਿਰਪਾਨਾਂ, ਦਾਤਰ ਮਾਰ ਕੇ ਜਿਹੜਾ ਹੈ ਉਹ ਤੋੜ ਦਿੱਤੇ ਗਏ ਨੇ, ਜਿਸ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਤੁਸੀਂ ਵੇਖ ਸਕਦੇ ਹੋ ਕਿ ਜਿਨ੍ਹਾਂ ਨੂੰ ਜ਼ਖਮੀ ਕੀਤਾ ਗਿਆ, ਤਾਂ ਅਸੀਂ ਉਹਨਾਂ ਦੇ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ। ਤਾਂ ਕੀ ਨਾਮ ਹੈ ਜੀ ਤੁਹਾਡਾ?
ਮਨੀਸ਼ ਜੋਸ਼ੀ ਹੈ ਜੀ ਨਾਮ।
ਤੇ ਕੀ ਹੋਇਆ ਦੇਰ ਰਾਤ?
ਰਾਤ ਆਪਾਂ ਇੱਧਰ ਬੈਠੇ ਸੀ ਰੈਸਟੋਰੈਂਟ 'ਚ ਤੇ ਮੇਰਾ ਰਜੀਵ ਹੈਗਾ ਯਾਰ ਦੋਸਤ, ਉਹਨੇ ਫੋਨ ਕੀਤਾ ਸੀ ਮੈਨੂੰ ਤੇ ਮੈਂ ਆਇਆ ਸੀ। ਤੇ ਆਪਣਾ ਉਹਦੇ ਤੋਂ ਬਾਅਦ ਉਹਦੇ ਵੀ ਕੁਛ ਉਹਦੇ ਯਾਰ ਦੋਸਤਾਂ ਨੇ ਆ ਗਏ ਤੇ ਆਪਣਾ ਖਾਂਦੇ ਪੀਂਦੇ ਆਪਣਾ ਉਹਨੇ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਤੇ ਮੇਰੇ ਤੇ ਨਾ ਸਿਰ ਤੇ ਬੋਤਲਾਂ ਮਾਰਨੀਆਂ ਸ਼ੁਰੂ ਕਰਤੀਆਂ, ਗਲਾਸ ਮਾਰੇ, ਇਹ ਜਿਹੜੇ ਟਾਂਕੇ ਵੀ ਲੱਗੇ ਨੇ। ਤੇ ਫਿਰ ਉਸ ਤੋਂ ਬਾਅਦ ਚੋਂ ਮੈਨੂੰ ਆਪਣਾ ਇੱਥੇ ਘਰ ਆਣ ਕੇ ਪਿਸਟਲ ਨਾਲ ਵੀ ਚਲਾਏ ਉਹਨੇ, ਦੋ ਫਾਇਰ ਵੀ ਕੀਤੇ ਨੇ, ਨਾਲ ਤਲਵਾਰਾਂ ਲੈ ਕੇ ਆਇਆ ਤੇ ਨਾਲ ਗੁੰਡਾਗਰਦੀ ਪੂਰੀ ਕੀਤੀ, ਗਾਲਾਂ ਗੂਲਾਂ ਮੰਦੀਆਂ ਚੰਗੀਆਂ ਕੱਢੀਆਂ ਉਹਨੇ, ਨਾਲੇ ਮੈਨੂੰ ਧਮਕੀ ਦਿੱਤੀ ਮਾਰਨ ਦੀ, ਜਾਨੋਂ ਮਾਰਨ ਦੀ।
ਕਾਰਨ ਕੀ ਹੈ, ਕਿਉਂ ਲੜਾਈ ਝਗੜਾ ਹੁੰਦਾ ਤੁਹਾਡਾ?
ਲੜਾਈ ਝਗੜਾ ਕੋਈ ਗੱਲ ਨਹੀਂ ਸੀ ਹੈਗੀ, ਉਹ ਆਪਣਾ ਖਾਂਦੇ ਪੀਂਦੇ ਪਏ ਸੀ ਤੇ ਅਚਾਨਕ ਉਹਨੇ ਆਪਣਾ ਗਾਲਾਂ ਗੂਲਾਂ ਕੱਢਣੀਆਂ ਸ਼ੁਰੂ ਕਰਤੀਆਂ ਤੇ ਮੇਰੇ ਤੇ ਆਪਣਾ ਹੈਵੀ ਹੋ ਗਿਆ, ਉਸ ਵੇਲੇ ਨਾਲ ਹੀ ਉਹਨੇ ਮੈਨੂੰ ਕੁੱਟਣਾ ਸ਼ੁਰੂ ਕਰ ਦਿੱਤਾ।
ਤਾਂ ਲੜਾਈ ਜਦੋਂ ਹੁੰਦੀ ਆ, ਤੁਸੀਂ ਪਹਿਲਾਂ ਕਿਹੜੀ ਜਗ੍ਹਾ ਤੇ ਬੈਠੇ ਸੀ?
ਮੈਂ ਆਪਣਾ ਸਾਹਮਣੇ ਰੈਸਟੋਰੈਂਟ 'ਚ ਹੀ ਬੈਠਾ ਹੋਇਆ ਸੀ।
ਰੈਸਟੋਰੈਂਟ 'ਚ ਸਾਰੇ ਇਕੱਠੇ ਬੈਠੇ ਸੀ?
ਨਹੀਂ ਜੀ, ਮੈਂ ਤੇ ਮੇਰਾ ਯਾਰ ਦੋਸਤ ਬੈਠਾ ਸੀ, ਪਰ ਇਹ ਉਸ ਤੋਂ ਬਾਅਦ ਚੋਂ ਆਇਆ ਜੀ।
ਤਾਂ ਜੇਕਰ ਸਾਨੂੰ ਇੱਕ ਗੱਲ ਹੋਰ ਪਤਾ ਚੱਲੀ ਹੈ ਕਿ ਤੁਸੀਂ ਕਿਸੇ ਨੌਜਵਾਨ ਨੂੰ ਸ਼ਰਾਬ ਪਿਆ ਰਹੇ ਸੀ, ਤਾਂ ਉਹਦਾ ਕੋਈ ਲੀਵਰ ਖਰਾਬ ਹੈ, ਜਿਸ ਕਰਕੇ ਉਹਨਾਂ ਦੇ ਵੱਲੋਂ ਮਨਾ ਕੀਤਾ ਗਿਆ ਕਿ ਤੁਸੀਂ ਇਸ ਨੂੰ ਸ਼ਰਾਬ ਨਾ ਪਿਆਓ, ਤਾਂ ਪਰ ਤੁਸੀਂ ਸਾਰੇ ਬਹੁਤ ਜ਼ਿਆਦਾ ਸ਼ਰਾਬ ਪੀਤੀ ਹੋਈ, ਉਸ ਰੈਸਟੋਰੈਂਟ ਦੇ ਵਿੱਚ ਲੜਾਈ ਝਗੜਾ ਹੋਇਆ। ਕੀ ਇਹ ਗੱਲ ਠੀਕ ਹੈ?
ਹਾਂਜੀ, ਇਹ ਗੱਲ ਹੈਗੀ, ਪਰ ਇਹ ਹੈ ਕਿ ਜਿਹੜੀ ਗੱਲ ਉਹ ਕਹਿੰਦੇ ਪਏ ਨਾ ਕਿ ਹਾਂ ਵੀ ਮੈਂ ਜਿਹੜੀ ਪਿਆ ਰਿਹਾ, ਮੈਂ ਥੋੜ੍ਹਾ ਪਿਆ ਰਿਹਾ, ਸਿੱਧੀ ਜਿਹੜੀ ਗੱਲ ਆ, ਉਹ ਰਜੀਵ ਪਿਆ ਰਿਹਾ ਸੀ ਤੇ ਇਹ ਆਪ ਉਹ ਕਹਿੰਦਾ ਕਿ ਹਾਂ ਵੀ ਤੁਸੀਂ ਆਪ ਪੀਓ, ਤੇ ਉਹਨਾਂ ਨੇ ਆਪ ਸ਼ਰਤ ਲਾਉਣ ਲਏ ਸੀ, ਪਰ ਉਹਨੇ ਦਵਾ ਦਾ ਪੀ ਲਈ ਤੇ ਮੈਂ ਨਹੀਂ ਪੀਤੀ, ਕਿਉਂਕਿ ਆਪਾਂ ਇੰਨੀ ਲਾ ਹੀ ਨਹੀਂ ਸਕਦੇ ਪੈਗ, ਸਿੱਧੀ ਜਿਹੜੀ ਗੱਲ ਆ, ਕਿਉਂਕਿ ਲੀਵਰ ਉਹਨੂੰ ਚਾਹੀਦਾ ਨਾ ਪੀਣ ਵਾਲੇ ਨੂੰ ਕਿ ਮੇਰਾ ਲੀਵਰ ਖਰਾਬ, ਮੈਂ ਉਹਨੂੰ ਜ਼ਬਰਦਸਤੀ ਉਹਦੇ ਮੂੰਹ 'ਚ ਥੋੜ੍ਹਾ ਪਾ ਰਿਹਾ, ਉਹਨੂੰ ਖੁਦ ਨੂੰ ਚਾਹੀਦਾ, ਉਹਨੇ ਕਿਉਂ ਪੀਤੀ? ਤੇ ਉਹਦੇ ਗੱਲ ਤੋਂ ਇੱਥੇ ਗਾਲਾਂ ਮੰਦੀਆਂ ਸ਼ੁਰੂ ਹੋ ਗਈਆਂ।
ਸ਼ਰਤ ਕਿੰਨੇ ਦੀ ਲੱਗੀ ਸੀ ਦੇਰ ਰਾਤ?
ਸ਼ਰਤ ਬਿੱਲ ਦੇਣ ਦੀ ਲੱਗੀ। ਹਾਂਜੀ, ਬਿੱਲ ਦੇਣ ਦੀ ਲੱਗੀ, ਬਿੱਲ ਦੇਣ ਦੀ ਲੱਗੀ।
ਅੱਛਾ ਜੀ, ਕਿੰਨਾ ਬਿੱਲ ਬਣਿਆ ਸੀ ਰਾਤੀ?
ਬਿੱਲ 2000 ਦੇ ਰਾਉਂਡ ਬੁੱਕ ਬਣਿਆ ਸੀ।
ਤਾਂ ਫਿਰ ਕਿਹਦੇ ਵੱਲੋਂ ਜਿਹੜਾ ਬਿੱਲ ਆ ਉਹ ਰਾਤ ਨੂੰ ਉਸ ਜਗ੍ਹਾ ਦੇ ਉੱਪਰ ਦਿੱਤਾ ਜਾਂਦਾ?
ਉਹ ਮੇਰੇ ਵੱਲੋਂ ਦਿੱਤਾ ਜਾਂਦਾ।
ਅੱਛਾ ਜੀ, ਤੁਸੀਂ ਸ਼ਰਤ ਹਾਰ ਗਏ ਸੀ?
ਹਾਂਜੀ।
ਤੇ ਕਿੰਨੀ ਕਿੰਨੀ ਸ਼ਰਾਬ ਦੀ ਸ਼ਰਤ ਲੱਗੀ ਹੈ ਦੇਰ ਰਾਤ?
ਸ਼ਰਾਬ ਦੀ ਕੋਈ ਸ਼ਰਤ ਨਹੀਂ ਜੀ, ਆਪਣਾ ਸਿਰਫ ਇੱਕ ਪੈਗ ਹੈਗਾ ਸੀ, ਉਹ ਜ਼ਿਆਦਾ ਸੀ ਕੁਆਟਰ ਦਾ, ਕਹਿੰਦੇ ਤੂੰ ਪੀਓ, ਮੈਂ ਕਿਹਾ ਮੈਂ ਨਹੀਂ ਪੀਣੀ, ਮੈਂ ਪੈਸੇ ਦੇ ਦਿੰਦਾ, ਸਿੱਧੀ ਜਿਹੜੀ ਗੱਲ ਹੈ। ਮੈਨੂੰ ਜ਼ਬਰਦਸਤੀ ਉਹ ਆਪ ਕਰਦੇ ਪਏ, ਮੈਂ ਨਹੀਂ ਕਰਦਾ ਪਿਆ, ਉਹ ਕਰਦੇ ਪਏ।
ਤਾਂ ਜਦੋਂ ਲੜਾਈ ਹੋ ਜਾਂਦੀ ਹੈ, ਫਿਰ ਉਸ ਤੋਂ ਬਾਅਦ ਤੁਹਾਡੇ ਘਰ ਦੇ ਬਾਹਰ ਕਿੰਨੇ ਨੌਜਵਾਨ ਪਹੁੰਚਦੇ ਨੇ?
ਚਾਰ ਪੰਜ ਜਾਣੇ ਪਹੁੰਚਦੇ ਆ ਜੀ।
ਅੱਛਾ ਜੀ।
ਹਾਂਜੀ।
ਤੇ ਕੀ ਕਰਦੇ ਨੇ ਆ ਕੇ ਫਿਰ ਉਸ ਤੋਂ ਬਾਅਦ?
ਉਹ ਇੱਥੇ ਆਣ ਕੇ ਗਾਲਾਂ ਮੰਦੀਆਂ, ਫਾਇਰ ਫੂਰ ਕੱਢਦੇ ਨੇ, ਨਾਲ ਆਪਣਾ ਸ਼ੀਸ਼ੇ ਸ਼ੂਸ਼ੇ ਭੰਨੇ ਆ, ਨਾਲੇ ਆਂਢੀ ਗੁਆਂਢੀਆਂ ਦੇ ਵੀ ਸ਼ੀਸ਼ੇ ਤੋੜੇ ਆ। ਹਾਂਜੀ।
ਤਾਂ ਹੁਣ ਤੁਹਾਡੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਹੈ?
ਹਾਂਜੀ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਇਹਨਾਂ ਨਾਲ ਗੱਲਬਾਤ ਕੀਤੀ ਆ। ਫਿਲਹਾਲ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਸਾਰੇ ਯਾਰ ਦੋਸਤ ਜਦੋਂ ਇਕੱਠੇ ਹੋ ਕੇ ਰੈਸਟੋਰੈਂਟ ਦੇ ਵਿੱਚ ਬੈਠਦੇ ਨੇ ਤਾਂ ਉੱਥੇ ਖਾਧੀ ਪੀਤੀ ਦੇ ਵਿੱਚ ਸ਼ਰਤ ਲੱਗ ਜਾਂਦੀ ਆ ਕਿ ਜੇ ਇਹ ਪੈਗ ਨਾ ਲਾਉਣਗੇ ਤਾਂ ਉਹਦੇ ਵੱਲੋਂ ਜਿਹੜਾ ਬਿੱਲ ਆ ਉਹ ਦਿੱਤਾ ਜਾਵੇਗਾ। ਤਾਂ ਤੁਸੀਂ ਵੇਖ ਸਕਦੇ ਹੋ ਕਿ ਜਦੋਂ ਬਿੱਲ ਵੀ ਇਹਨਾਂ ਦੇ ਵੱਲੋਂ ਦੇ ਦਿੱਤਾ ਜਾਂਦਾ, ਉਸ ਤੋਂ ਬਾਅਦ ਨੌਜਵਾਨ ਇਹਨਾਂ ਦੇ ਘਰ ਦੇ ਬਾਹਰ ਪਹੁੰਚਦੇ ਨੇ ਤਾਂ ਉਹਨਾਂ ਦੇ ਵੱਲੋਂ ਗੁੰਡਾਗਰਦੀ ਕੀਤੀ ਜਾਂਦੀ ਹੈ। ਤਾਂ ਤੁਸੀਂ ਵੇਖ ਸਕਦੇ ਹੋ ਬਾਰੀਆਂ ਤੇ ਲੱਗੇ ਸ਼ੀਸ਼ਿਆਂ ਦੇ ਉੱਪਰ ਜਿਹੜੇ ਹਥਿਆਰਾਂ ਦੇ ਨਾਲ ਆਉਂਦੇ ਨੇ ਤਾਂ ਤੋੜ ਦਿੱਤੇ ਜਾਂਦੇ ਨੇ। ਫਿਲਹਾਲ ਇਹਨਾਂ ਦੇ ਵੱਲੋਂ ਜਿਹੜੀ ਇੱਕ ਵੀਡੀਓ ਦਿੱਤੀ ਗਈ ਹੈ ਤਾਂ ਇਸ ਗੇਟ ਦੀ ਜਿਹੜੀ ਵੀਡੀਓ ਆ ਉਹ ਦਿਖਾਈ ਦੇ ਰਹੀ ਹੈ। ਤਾਂ ਇਹ ਗੇਟ ਦੇ ਬਿਲਕੁਲ ਅੰਦਰ ਖੜੇ ਸੀ ਤਾਂ ਬਾਹਰ ਜਿਹੜੇ ਨੌਜਵਾਨ ਖੜੇ ਹੁੰਦੇ ਨੇ ਤਾਂ ਉਹਨਾਂ ਦੇ ਵੱਲੋਂ ਗਾਲਾਂ ਵੀ ਕੱਢੀਆਂ ਜਾਂਦੀਆਂ ਨੇ ਤਾਂ ਸ਼ਰੇਆਮ ਜਿਹੜੇ ਲਲਕਾਰੇ ਨੇ ਉਹ ਮਾਰੇ ਜਾਂਦੇ ਨੇ। ਤਾਂ ਇਸ ਘਰ ਦੀ ਤਸਵੀਰ ਪੂਰੀ ਜਿਹੜੀ ਆ ਉਸ ਵੀਡੀਓ ਦੇ ਵਿੱਚ ਆਈ ਹੈ। ਤਾਂ ਜੇਕਰ ਅਸੀਂ ਗੱਲ ਕਰੀਏ, ਲੜਾਈ ਇਹਨਾਂ ਦੇ ਨਾਲ ਸੀ, ਪਰ ਇਹਨਾਂ ਦੇ ਨਾਲ ਦੇ ਜਿਹੜੇ ਗਵਾਂਢੀ ਨੇ ਉਹਨਾਂ ਦਾ ਕੋਈ ਵੀ ਇਸ ਮਾਮਲੇ ਦੇ ਵਿੱਚ ਰੋਲ ਨਹੀਂ ਸੀ। ਤਾਂ ਉਹਨਾਂ ਦੇ ਘਰ ਦੇ ਬਾਹਰ ਵੀ ਆ ਕੇ ਉਹਨਾਂ ਦੇ ਵੱਲੋਂ ਸ਼ਰੇਆਮ ਜਿਹੜੀ ਗੁੰਡਾਗਰਦੀ ਕੀਤੀ ਗਈ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਦੂਸਰੇ ਘਰ ਦਾ ਵੀ ਜਿਹੜਾ ਨੁਕਸਾਨ ਆ ਉਹ ਹੋਇਆ। ਤਾਂ ਜਿਸ ਤੋਂ ਬਾਅਦ ਅਨਗੜ੍ਹ ਚੌਂਕੀ ਦੇ ਮੁਲਾਜ਼ਮ ਦੇਰ ਰਾਤ ਇੱਥੇ ਪਹੁੰਚਦੇ ਨੇ ਤਾਂ ਉਹਨਾਂ ਦੇ ਵੱਲੋਂ ਪੂਰੀ ਜਿਹੜੀ ਵੀਡੀਓ ਦੇਖੀ ਜਾਂਦੀ ਹੈ। ਤਾਂ ਇੱਥੇ ਫਿਲਹਾਲ ਇੱਕ ਕੈਮਰਾ ਜ਼ਰੂਰ ਲੱਗਾ ਹੋਇਆ ਦਿਖਾਈ ਦੇ ਰਿਹਾ, ਪਰ ਇਸ ਕੈਮਰੇ ਦੇ ਵਿੱਚ ਕੁਝ ਵੀ ਜਿਹੜਾ ਉਹ ਨਹੀਂ ਆਇਆ, ਕਿਉਂਕਿ ਜਿਹੜੇ ਨੌਜਵਾਨ ਨੇ ਉਹ ਇਸ ਗਲੀ ਦੇ ਰਾਹੀਂ ਆਉਂਦੇ ਨੇ। ਤੁਸੀਂ ਵੇਖ ਸਕਦੇ ਹੋ ਕਿ ਇਸ ਗਲੀ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਇਸ ਗਲੀ ਵੱਲ ਕੋਈ ਵੀ ਕੈਮਰਾ ਜਿਹੜਾ ਨਹੀਂ ਦਿਖਾਈ ਦੇ ਰਿਹਾ ਤੇ ਜੇਕਰ ਅਸੀਂ ਗੱਲ ਕਰੀਏ, ਦੋ ਜਿਹੜੇ ਕੈਮਰੇ ਨੇ ਉਹ ਇਸ ਗਲੀ ਵੱਲ ਨੂੰ ਦਿਖਾਈ ਦੇ ਰਹੇ ਨੇ। ਤਾਂ ਇਸ ਗਲੀ ਦੇ ਵਿੱਚ ਜਿਹੜੇ ਨੌਜਵਾਨ ਨੇ ਉਹ ਇੱਥੋਂ ਤੱਕ ਨਹੀਂ ਪਹੁੰਚਦੇ। ਤਾਂ ਲੜਾਈ ਇਹਨਾਂ ਦੇ ਬਿਲਕੁਲ ਘਰ ਦੇ ਬਾਹਰ ਹੁੰਦੀ ਹੈ, ਜਿਸ ਦੀ ਤਸਵੀਰ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਅਸੀਂ ਲਗਾਤਾਰ ਗੱਲਬਾਤ ਜਾਰੀ ਰੱਖਾਂਗੇ। ਤਾਂ ਭਾਜੀ, ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਵੀ ਰਾਤੀ ਇੱਥੇ ਸੀ?
ਮੇਰਾ ਨਾਮ ਕੇਤਨ ਜੋਸ਼ੀ ਹੈ। ਇਹ ਮੇਰੇ ਛੋਟੇ ਭਰਾ ਨੇ, ਮੈਂ ਇਹਨਾਂ ਦਾ ਵੱਡਾ ਭਰਾ ਵਾਂ। ਇਹ ਜਦੋਂ ਮੈਨੂੰ ਪਤਾ ਲੱਗਾ ਕਿ ਮੈਨੂੰ ਫੋਨ ਆਇਆ ਵਾ ਕਿ ਮੈਨੂੰ ਮੇਰੇ ਬੰਦੇ ਪੈ ਗਏ ਨੇ ਤੇ ਮੈਨੂੰ ਉਹਨਾਂ ਦਾ ਫੋਨ ਆਇਆ, ਮੈਂ ਘਰ ਆਇਆ ਵਾਂ। ਮੇਰੇ ਘਰ ਆਉਣ ਤੋਂ ਬਾਅਦ ਮੈਂ ਇਹਨਾਂ ਨੂੰ ਦਰਵਾਜ਼ਾ ਖੋਲ੍ਹਿਆ, ਬਿਲਕੁਲ ਲਹੂ ਲੁਹਾਨ ਸੀ। ਇਹਦੇ 'ਚ ਬਿਲਕੁਲ ਨਹੀਂ ਸੀਗਾ ਕਿ ਇਹ ਕੁਝ ਵੀ ਆ ਕੇ ਆਪਣੇ ਆਪ ਨੂੰ ਕਿਸੇ ਤਰੀਕੇ ਦੀ ਮਦਦ ਕਰ ਪਾਉਂਦਾ। ਮੈਂ ਤੇ ਮੇਰਾ ਇੱਕ ਹੋਰ ਭਰਾ ਖਜ਼ਾਨਾ ਗੇਟ ਤੋਂ, ਉਹਨਾਂ ਦਾ ਵੀ ਨਾਮ ਨੋਬੀ ਜੋਸ਼ੀ ਆ, ਅਸੀਂ ਦੋਵੇਂ ਅੰਦਰ ਹੀ ਸੀਗੇ। ਜੇ ਸਾਡੇ ਹੁੰਦਿਆਂ ਹੀ ਮੋਟਰਸਾਈਕਲ ਤੇ ਘਰ ਦੇ ਉੱਤੇ ਸਾਰਿਆਂ ਦਾ ਹਮਲਾ ਹੋਇਆ। ਸਾਰਿਆਂ ਨੇ ਘਰ ਦੇ ਉੱਤੇ ਆ ਕੇ ਬਹੁਤ ਜ਼ਿਆਦਾ ਕੁੱਟਮਾਰ, ਜਾਨੋਂ ਤੋਂ ਮਾਰਨ ਦੀ ਕੋਸ਼ਿਸ਼ ਕੀਤੀ, ਜਿਹਦੇ ਨਾਲ ਘਰ ਦੀ ਤੋੜ-ਫੋੜ ਵੀ ਕੀਤੀ। ਘਰ ਦੀਆਂ ਘਰੇਲੂ ਚੀਜ਼ਾਂ, ਘਰ ਦੀ ਜਿਹੜੇ ਸਾਡੇ ਸਾਧਨ ਨੇ ਰੋਜ਼ ਦੇ ਵਰਤੋਂ ਕਰਨ ਵਾਲੇ, ਐਕਟਿਵਾ, ਮੋਟਰਸਾਈਕਲ, ਉਹਨਾਂ ਦਾ ਬੁਰੀ ਤਰੀਕੇ ਨਾਲ ਉਹਨਾਂ ਨੂੰ ਟੁੱਟਿਆ ਤੇ ਭੰਨਿਆ ਗਿਆ। ਜਾਨੋਂ ਮਾਰਨ ਦੀ ਧਮਕੀ ਵੀ ਦਿੱਤੀ ਗਈ। ਮੈਂ ਸਿਰਫ ਇਹੀਓ ਕਹਿਣਾ ਚਾਹਾਂਗਾ ਕਿ ਜਿਹੜੇ ਮੁਜਰਮ ਨੇ ਜਾਂ ਜਿਨ੍ਹਾਂ ਨੇ ਕਾਰਾ ਕੀਤਾ ਆ, ਉਹਨਾਂ ਤੋਂ ਪੁਲਿਸ ਪ੍ਰਸ਼ਾਸਨ ਜਿਹੜਾ ਸਖਤੀ ਨਾਲ ਨਿਪਟੇ ਤੇ ਸਾਨੂੰ ਇਨਸਾਫ ਦੇਵਾਣ।
ਤਾਂ ਰਾਜੀਨਾਮੇ ਦੀ ਵੀ ਕੋਈ ਗੱਲਬਾਤ ਚੱਲ ਰਹੀ ਪਈ ਹੈ?
ਮੈਨੂੰ ਹੁਣੇ ਮੈਂ ਜਦੋਂ ਮੈਂ ਗਿਆ ਸੀ, ਮੇਰੇ ਵੱਡੇ ਵੀਰ ਜੀ ਹੁਣੇ ਮੈਂ ਰਿਪੋਰਟ ਦਰਜ ਕਰਾਉਣ ਗਿਆ ਵਾਂ, ਉਹਨਾਂ ਵੱਲੋਂ ਕੁਝ ਦੋ ਤਿੰਨ ਬੰਦੇ ਆਏ ਸੀਗੇ। ਮੇਰੀ ਉਹਨਾਂ ਨੇ ਬਾਂਹ ਫੜ ਕੇ ਮੈਨੂੰ ਲਿਆਉਣ ਦੀ ਕੋਸ਼ਿਸ਼ ਕੀਤੀ ਕਿ ਤੁਸੀਂ ਸਾਡੇ ਵੱਲੋਂ ਕੁਝ ਲੈ ਦੇ ਲਵੋ, ਪਰ ਪਰਚਾ ਨਾ ਦਰਜ ਕਰਾਓ। ਪਰ ਮੈਂ ਇਸ ਚੀਜ਼ ਨੂੰ ਸਾਫ਼ ਇਨਕਾਰ ਕਰਕੇ ਮੈਂ ਉਸ ਚੀਜ਼ ਨੂੰ ਮਨਾ ਕੀਤਾ ਤੇ ਮੈਂ ਜੋ ਨਿਆਂ ਦੀ ਉਮੀਦ ਰੱਖਦਾ ਵਾਂ, ਮੈਂ ਉਹਦੇ ਤੇ ਹੀ ਅਟਲ ਰਿਹਾ ਵਾਂ ਕਿ ਜੋ ਵੀ ਹੋਏਗਾ ਮੈਂ ਇਹਨੂੰ ਆਪਣੇ ਆਪ ਨੂੰ ਕੋਸ਼ਿਸ਼ ਕਰਾਂਗਾ ਕਿ ਇਹਨੂੰ ਵੱਧ ਤੋਂ ਵੱਧ ਕਰਾਂ। ਹਾਂਜੀ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਇਹਨਾਂ ਨਾਲ ਗੱਲਬਾਤ ਕੀਤੀ ਹੈ। ਫਿਲਹਾਲ ਇਹਨਾਂ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ ਕਿ ਕਿਸ ਤਰ੍ਹਾਂ ਜਿਹੜੇ ਨੌਜਵਾਨ ਇੱਥੇ ਪਹੁੰਚਦੇ ਨੇ, ਗੁੰਡਾਗਰਦੀ ਕਰਦੇ ਨੇ, ਤਾਂ ਇਹਨਾਂ ਦੇ ਘਰ ਦੇ ਬਾਹਰ ਜਿਹੜੇ ਲੱਗੇ ਮੋਟਰਸਾਈਕਲ ਹੁੰਦੇ ਨੇ ਤਾਂ ਉਹਨਾਂ ਦੇ ਉੱਪਰ ਵੀ ਉਹਨਾਂ ਦੇ ਵੱਲੋਂ ਹਮਲਾ ਕਰ ਦਿੱਤਾ ਜਾਂਦਾ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇਹ ਮੋਟਰਸਾਈਕਲ ਬਿਲਕੁਲ ਇਹਨਾਂ ਦੇ ਘਰ ਦੇ ਬਾਹਰ ਲੱਗਾ ਸੀ, ਤਾਂ ਹੁਣ ਵੀ ਉਸੇ ਹੀ ਜਗ੍ਹਾ ਦੇ ਉੱਪਰ ਲੱਗਾ ਹੋਇਆ। ਤਾਂ ਇਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਇਸ ਦੀ ਤੋੜ ਭੰਨ ਕੀਤੀ ਜਾਂਦੀ ਆ। ਤਾਂ ਜੇਕਰ ਅਸੀਂ ਗੱਲ ਕਰੀਏ ਤਾਂ ਇਸ ਮੋਟਰਸਾਈਕਲ ਦਾ ਵਿੱਚ ਕਸੂਰ ਕੀ ਸੀ? ਤਾਂ ਉਹਨਾਂ ਦੇ ਵੱਲੋਂ ਬਹੁਤ ਸਾਰੀ ਜਿਹੜੀ ਸ਼ਰਾਬ ਆ ਉਹ ਪੀਤੀ ਹੁੰਦੀ ਹੈ, ਜਿਸ ਕਰਕੇ ਉਹਨਾਂ ਦੇ ਵੱਲੋਂ ਕੋਈ ਵੀ ਚੀਜ਼ ਨੂੰ ਆ ਕੇ ਨਹੀਂ ਦੇਖਿਆ ਜਾਂਦਾ। ਜੋ ਵੀ ਉਹਨਾਂ ਦੇ ਹੱਥ ਲੱਗਦਾ ਹੈ ਤਾਂ ਉਸ ਦੀ ਤੋੜ ਭੰਨ ਉਹਨਾਂ ਦੇ ਵੱਲੋਂ ਕੀਤੀ ਜਾਂਦੀ ਹੈ। ਤਾਂ ਫਿਲਹਾਲ ਇਸ ਮਾਮਲੇ ਦੇ ਵਿੱਚ ਇਹਨਾਂ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਜਿਹੜੀ ਆ ਉਹ ਦਿੱਤੀ ਗਈ ਹੈ, ਤਾਂ ਪੁਲਿਸ ਦੇ ਵੱਲੋਂ ਪਰਚਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੁਲਿਸ ਕਦੋਂ ਇਹਨਾਂ ਨੌਜਵਾਨਾਂ ਨੂੰ ਗ੍ਰਿਫਤਾਰ ਕਰਦੀ ਆ, ਜੋ ਕਿ ਦੇਰ ਰਾਤ ਇਸ ਜਗ੍ਹਾ ਦੇ ਉੱਪਰ ਸ਼ਰੇਆਮ ਜਿਹੜੀ ਗੁੰਡਾਗਰਦੀ ਉਹ ਕਰਕੇ ਫਰਾਰ ਹੋ ਚੁੱਕੇ ਨੇ। ਜਗਬਾਣੀ ਟੀਵੀ ਦੇ ਲਈ ਸਾਹਿਲ, amritsar.